ਪਹਿਲੇ ਭਾਗ ਵਿੱਚ ਗੱਲ ਕਰੀ ਸੀ ਐਂਡਰਿਊਸ ਤੇ ਉਹਦੇ ਮੁੰਡੇ ਜੌਨ ਬੀ ਐਂਡਰਿਊਸ ਬਾਰੇ, ਉਹਨਾਂ ਨੇ ਇੱਥੇ ਕੀ ਕੰਮਕਾਰ ਕਰੇ ਸੀ। ਦੂਜੇ ਭਾਗ ਵਿੱਚ ਗੱਲ ਕਰਦੇ ਹਾਂ ਜੀ ਉਹਦੇ ਪੋਤੇ ਬਾਰੇ।
ਹਾਂਜੀ, ਇਹ ਜਗ੍ਹਾ ਦੇ ਉੱਪਰ ਦੱਸੀ ਗਈ ਆ ਉਹ ਹਿਸਟਰੀ ਜਦੋਂ PEI ਦੇ ਵਿੱਚ ਪਹਿਲੀ ਕਾਰ ਆਈ ਸੀ।
ਐਂਡਰਿਊ ਦੇ ਪੋਤੇ ਨੇ ਲਿਆਂਦੀ ਸੀ ਪਹਿਲੀ ਕਾਰ canada ਦੇ ਸ਼ਹਿਰ ਸ਼ਾਰਲੇਟਾਊਨ, PEI, Prince Edward island ਦੇ ਵਿੱਚ। ਐਂਡਰਿਊ ਦੇ ਪੋਤੇ ਦਾ ਨਾਮ ਬੁਲੇਸ ਸੀ। ਉਦੋਂ ਇਸ ਆਈਲੈਂਡ ਉੱਪਰ ਗੱਡੀਆਂ, ਮਸ਼ੀਨਰੀ ਨੂੰ ਇੰਨਾ ਵਧੀਆ ਨਹੀਂ ਸੀ ਮੰਨਦੇ। 1908 ਤੋਂ ਲੈ ਕੇ 1913 ਤੱਕ ਇਸ ਆਈਲੈਂਡ ਉੱਪਰ ਕਾਰਾਂ ਬੈਨ ਸੀ। ਫਿਰ ਇੱਥੇ ਐਂਡਰਿਊਜ਼ ਦੇ ਮੁੰਡੇ ਨੇ, ਜੌਨ ਬੀ ਐਂਡਰਿਊ ਨੇ 3 ਦਿਨ ਗੱਡੀਆਂ ਚਲਾਉਣ ਲਈ ਇਜਾਜ਼ਤ ਦਿੱਤੀ। ਸੋਮਵਾਰ, ਬੁੱਧਵਾਰ, ਵੀਰਵਾਰ, ਇਹ 3 ਦਿਨ ਇਸ ਆਈਲੈਂਡ ਉੱਪਰ ਗੱਡੀਆਂ ਚੱਲਦੀਆਂ ਸੀ। 1919 ਵਿੱਚ ਇੱਥੇ ਇੱਕ ਬਿੱਲ ਪਾਸ ਕੀਤਾ, ਤੁਸੀਂ ਸਾਰੇ ਦਿਨ ਲਈ ਇੱਥੇ ਗੱਡੀ ਚਲਾ ਸਕਦੇ ਹੋ। ਟੋਟਲ ਉਸ ਤੋਂ ਬਾਅਦ ਇੱਥੇ 160 ਕਾਰਾਂ ਸੀ ਇਸ ਆਈਲੈਂਡ ਉੱਪਰ। ਉਹਨਾਂ ਲੋਕਾਂ ਬਾਰੇ ਇਹ ਜਗ੍ਹਾ ਦੀ ਹਿਸਟਰੀ ਦੱਸ ਰਹੀ ਆ, ਉਹਨਾਂ ਨੇ ਇੱਥੇ ਕਿੰਨੀਆਂ ਕਮਾਈਆਂ, ਮਿਹਨਤਾਂ ਕਰੀਆਂ ਇਸ ਆਈਲੈਂਡ ਨੂੰ ਵਸਾਉਣ ਦੇ ਲਈ। ਇਸ ਆਈਲੈਂਡ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। Thank you, ਧੰਨਵਾਦ।